ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਹ ਵਾਲੇ ਡਿਜ਼ਾਈਨ ਦਾ ਜਿਹੜੇ ਤੁਸੀਂ ਬਾਂਹ ਦੇ ਫੰਦੇ ਰੱਖਣੇ ਆ ਉਹ ਕਿੰਨੇ ਰੱਖਣੇ ਆ ਤੇ ਇਹਦੀ ਕਾਟ ਆ ਜਿਹੜੀ ਉਹ ਆਪਾਂ ਕਿਸ ਤਰ੍ਹਾਂ ਪਾਉਣੀ ਆ। ਇਹ ਡਿਜ਼ਾਈਨ ਦੀ ਵੀਡੀਓ ਮੈਂ ਪਹਿਲਾਂ ਵੀ ਪਾਈ ਹੋਈ ਆ, ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਹਨੂੰ ਤੁਸੀਂ ਬਣਾਉਣ ਲਈ ਨਾ ਛੇ ਛੇ ਦੇ ਮਲਟੀਪਲ ਨਾਲ ਫੰਦੇ ਲੈਣੇ ਸੀ, ਪਰ ਆਪਾਂ ਬਾਂਹ ਲਈ ਕੀ ਕਰਾਂਗੇ ਜੀ, ਇਹ ਬੁਣਤੀ ਹੋਈ ਇਸ ਤਰ੍ਹਾਂ ਦੀ ਆ, ਥੋੜੀ ਜਿਹੀ ਫਲਫੀ ਫਲਫੀ ਜਿਹੀ ਬਣਦੀ ਆ, ਮਤਲਬ ਖੁੱਲ੍ਹਦੀ ਛੇਤੀ ਆ ਇਹ ਵਾਲੀ ਬੁਣਤੀ। ਜੇ ਤਾਂ ਤੁਸੀਂ ਭਾਰੇ ਬੰਦੇ ਲਈ ਬਣਾ ਰਹੇ ਹੋ, ਡਬਲ ਐਕਸਲ ਸਾਈਜ਼ ਬਣਾ ਰਹੇ ਹੋ, ਤਾਂ ਤਾਂ ਤੁਸੀਂ ਰੱਖ ਲੈਣੇ ਆ ਪੱਚੀ ਫੰਦੇ ਇੱਥੋਂ। ਮੈਂ ਭਾਰੇ ਬੰਦੇ ਦੀ ਬਣਾ ਰਹੀ ਹਾਂ, ਇਸ ਲਈ ਮੈਂ ਪੱਚੀ ਫੰਦੇ ਰੱਖੇ ਆ। ਅਗਰ ਤੁਸੀਂ ਐਕਸਲ ਸਾਈਜ਼ ਬਣਾ ਰਹੇ ਹੋ ਤਾਂ ਤਾਂ ਤੁਸੀਂ ਵੀਹ ਫੰਦੇ ਹੀ ਰੱਖਣੇ ਆ ਇੱਥੋਂ ਤੋਂ, ਫਿਰ ਤੁਹਾਡੀ ਬਾਂਹ ਦੀ ਸ਼ੇਪ ਆ ਜਿਹੜੀ ਉਹ ਬਹੁਤ ਸੋਹਣੀ ਬਣ ਕੇ ਆਊਗੀ। ਤੇ ਫੰਦੇ ਵਧਾਉਣੇ ਕਿਸ ਤਰ੍ਹਾਂ ਨੇ ਤੁਸੀਂ ਇਹਦੇ ਤੇ ਆਪਾਂ ਤੁਹਾਨੂੰ ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਕਿਸ ਤਰ੍ਹਾਂ ਕਰਨੇ ਨੇ। ਇਹਦੇ ਆਪਾਂ ਉਲਟੀ ਸਾਈਡ ਤੋਂ ਸ਼ੁਰੂ ਕਰਦੇ ਹਾਂ ਜੀ। ਉਲਟੀ ਸਾਈਡ ਰਹਿੰਦੀ ਸੀ ਬਣਾਉਣੀ, ਸਾਰੀ ਸਿਲਾਈ ਆ ਜਿਹੜੀ ਜੀ ਇਹਦੀ ਆਪਾਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਦਾਂਗੇ। ਫਿਰ ਤੁਹਾਨੂੰ ਆਪਾਂ ਸਿੱਧੀ ਸਾਈਡ ਤੋਂ ਬਣਾਉਣੇ ਦੱਸਦੇ ਹਾਂ ਵੀ ਬੁਣਤੀ ਆ ਜਿਹੜੀ ਤੁਸੀਂ ਕਿਸ ਤਰ੍ਹਾਂ ਪਾਉਣੀ ਆ ਤੇ ਫੰਦੇ ਤੁਸੀਂ ਕਿਸ ਤਰ੍ਹਾਂ ਵਧਾਉਣੇ ਨੇ। ਇਹ ਆ ਜਿਹੜੀ ਜੀ ਡਬਲ ਐਕਸਲ ਲਈ ਤਿਆਰ ਕਰ ਰਹੇ ਹਾਂ ਆਪਾਂ ਬਾਂਹ ਦੀ ਬਣਾਈ ਆ ਜਿਹੜੀ। ਜੇ ਤੁਹਾਡਾ ਸਾਈਜ਼ ਆ ਜਿਹੜਾ ਨਾਰਮਲ ਆ ਤਾਂ ਵੀਹ ਫੰਦੇ ਕਾਫੀ ਨੇ। ਇਹ ਬੁਣਤੀ ਦਾ ਡਿਜ਼ਾਈਨ ਹੀ ਇਸ ਤਰ੍ਹਾਂ, ਇਹ ਥੋੜੀ ਜਿਹੀ ਫਲਫੀ ਜਿਹੀ ਬਣਦੀ ਆ। ਇਹ ਜਿਹੜਾ ਡਿਜ਼ਾਈਨ ਆ ਤੁਸੀਂ ਦੇਖਿਆ ਹੀ ਹੋਊ, ਜਿਹੜੀਆਂ ਮੇਰੀਆਂ ਭੈਣਾਂ ਇੰਸਟਾਗ੍ਰਾਮ ਚਲਾਉਂਦੀਆਂ ਨੇ, ਇਸ ਟਾਈਮ ਦਾ ਸਭ ਤੋਂ ਵਾਇਰਲ ਡਿਜ਼ਾਈਨ ਆ ਇਹ। ਤੇ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਤਾਂ ਇਹਦੀ ਸ਼ੇਪ ਕੁਛ ਇਸ ਤਰ੍ਹਾਂ ਬਣ ਜਾਣੀ ਆ। ਤੇ ਇਹ ਜਿਹੜੀ ਜੀ ਡਬਲ ਐਕਸਐਲ ਲਈ ਆ ਜਿਹੜੀ, ਇਹ ਸਾਈਜ਼ ਪਰਫੈਕਟ ਹੋਊਗਾ। ਐਕਸਐਲ ਲਈ ਤੁਸੀਂ ਸਿਰਫ ਇੱਥੋਂ ਵੀਹ ਫੰਦੇ ਲੈਣੇ ਨੇ, ਉਹਨਾਂ ਨੇ ਪੱਚੀ ਫੰਦੇ ਨਹੀਂ ਲੈਣੇ, ਵੀਹ ਫੰਦੇ ਹੀ ਲੈਣੇ ਆ ਤੁਸੀਂ। ਤੇ ਆਪਾਂ ਫੰਦੇ ਆ ਜਿਹੜੇ ਕਿਸ ਤਰ੍ਹਾਂ ਵਧਾਉਣੇ, ਆਪਾਂ ਦੋ ਤਰੀਕਿਆਂ ਨਾਲ ਫੰਦੇ ਵਧਾ ਸਕਦੇ ਆ। ਦੋਨੇ ਤਰੀਕੇ ਮੈਂ ਤੁਹਾਨੂੰ ਦੱਸੂੰਗੀ। ਇੱਕ ਤਾਂ ਆਪਾਂ ਇਸ ਤਰ੍ਹਾਂ ਵਧਾ ਸਕਦੇ ਹਾਂ, ਜਿੱਦਾਂ ਇਸ ਤਰ੍ਹਾਂ ਆਪਾਂ ਸਿਲਾਈ ਪਾਈ, ਫੰਦਾ ਕੱਢ ਲਿਆ, ਪਰ ਸਿਲਾਈ ਦੇ ਵਿੱਚੋਂ ਨਹੀਂ ਕੱਢਣਾ ਤੇ ਸਿਲਾਈ ਆਪਾਂ ਪਿੱਛਿਓਂ ਦੀ ਪਾ ਲਾਂਗੇ। ਫਿਰ ਦੇਖੋ ਦੋ ਫੰਦੇ ਬਣ ਗਏ ਨਾ ਇਸ ਤਰ੍ਹਾਂ। ਤੇ ਫਿਰ ਆਪਾਂ ਆਪਦੀ ਰਿਪੀਟ ਆ ਜਿਹੜੀ ਪੈਟਰਨ ਆ ਜਿਹੜਾ ਉਹ ਸ਼ੁਰੂ ਕਰ ਦੇਣਾ। ਹੁਣ ਦੇਖੋ ਜਿਹੜੇ ਆਪਣੇ ਡਿਜ਼ਾਈਨ ਆ ਉਹ ਐਂਡ ਹੋ ਚੁੱਕੇ ਆ। ਹੁਣ ਪਹਿਲਾਂ ਇੱਥੇ ਸਿੱਧੇ ਫੰਦੇ ਆ ਰਹੇ ਸੀ, ਹੁਣ ਆਪਾਂ ਧਾਗਾ ਆਪਣੀ ਸਾਈਡ ਲੈ ਕੇ ਆਉਣਾ। ਬਹੁਤ ਹੀ ਜ਼ਿਆਦਾ ਸੌਖਾ ਡਿਜ਼ਾਈਨ ਆ, ਬਿਗਨਰਸ ਦਾ ਤਾਂ ਇਹਨੂੰ ਬਹੁਤ ਆਸਾਨੀ ਨਾਲ ਬਣਾ ਸਕਦੇ ਨੇ। ਕਈਆਂ ਭੈਣਾਂ ਨੂੰ ਹੁੰਦਾ ਨਾ ਵੀ ਸਾਨੂੰ ਸੌਖਾ ਜਿਹਾ ਡਿਜ਼ਾਈਨ ਹੋਵੇ, ਉਹਨਾਂ ਲਈ ਇਹ ਡਿਜ਼ਾਈਨ ਬੈਸਟ ਆ।
ਹੁਣ ਆਪਾਂ ਬਾਰਾਂ ਫੰਦੇ ਆ ਜਿਹੜੇ ਉਹ ਉਲਟੇ ਉਲਟੇ ਬਣਾ ਕੇ ਕੰਪਲੀਟ ਕਰ ਲੈਣੇ ਆ। ਪਹਿਲਾਂ ਆਪਾਂ ਬਾਰਾਂ ਫੰਦੇ ਉਲਟੇ ਬਣਾਵਾਂਗੇ ਤੇ ਚੇਂਜ ਇਹ 'ਚ ਕੀ ਆਊਗਾ ਤੁਹਾਨੂੰ ਆਪਾਂ ਦੱਸਾਂਗੇ। ਹੁਣ ਕੀ ਕਰਨਾ, ਤੁਸੀਂ ਧਾਗਾ ਪਿੱਛੇ ਨੂੰ ਲੈ ਜਾਣਾ। ਜਿਹੜੇ ਤੁਸੀਂ ਆ ਉਲਟੇ ਫੰਦੇ ਬੁਣੇ ਹੋਏ ਸੀ, ਇਹ ਹੁਣ ਆਪਾਂ ਬਾਰਾਂ ਫੰਦੇ ਸਿੱਧੇ ਬੁਣ ਦਾਂਗੇ। ਬਾਰਾਂ ਬਾਰਾਂ ਦੇ ਮਲਟੀਪਲ ਨਾਲ ਤੁਸੀਂ ਸਾਰੇ ਫੰਦੇ ਲੈਣੇ ਨੇ। ਇਹ ਦੋ ਫੰਦੇ ਐ ਸਟਿਚ ਦੇ ਛੱਡ ਲਿਆ ਕਰੋ ਆਲੇ ਦੁਆਲੇ, ਸਿਲਾਈ ਕਰਨੀ ਸੌਖੀ ਹੋ ਜਾਂਦੀ ਆ। ਇਹ ਆਪਾਂ ਸਿੱਧੇ ਸਿੱਧੇ ਬਣਾ ਦਾਂਗੇ ਬਾਰਾਂ ਫੰਦੇ। ਬਾਰਾਂ ਫੰਦੇ ਸਿੱਧੇ ਬੁਣਨ ਤੋਂ ਬਾਅਦ ਧਾਗਾ ਆਪਣੀ ਸਾਈਡ ਲੈ ਕੇ ਆਉਣਾ। ਹੁਣ ਇਹ ਫੰਦੇ ਨੇ ਦੇਖੋ, ਤੁਸੀਂ ਦੇਖ ਸਕਦੇ ਹੋ ਇਹ ਫੰਦੇ ਆਪਾਂ ਸਿੱਧੇ ਬੁਣੇ ਹੋਏ ਸੀ। ਹੁਣ ਧਾਗਾ ਆਪਣੇ ਵੱਲੀ ਕਰਕੇ ਬਾਰਾਂ ਫੰਦੇ ਆਪਾਂ ਫਿਰ ਉਲਟੇ ਬੁਣ ਦੇਣੇ ਆ। ਹੁਣ ਫੇਰ ਰਿਪੀਟ ਪੈਟਰਨ ਸ਼ੁਰੂ ਕਰ ਦੇਣਾ ਆਪਾਂ ਧਾਗਾ ਪਿੱਛੇ ਨੂੰ ਲਿਜਾ ਕੇ। ਜਿਹੜੇ ਫੰਦੇ ਪਹਿਲਾਂ ਆਪਾਂ ਉਲਟੇ ਬੁਣੇ ਸੀ ਉਹਨਾਂ ਨੂੰ ਹੁਣ ਆਪਾਂ ਸਿੱਧੇ ਬਣਾ ਕੇ ਕੰਪਲੀਟ ਕਰ ਲਾਂਗੇ। ਉਲਟੀਆਂ ਸਲਾਈਆਂ ਜਿਹੜੀਆਂ ਜੀ ਇਹਦੀਆਂ ਸਾਰੀਆਂ ਉਲਟੀਆਂ ਉਲਟੀਆਂ ਪੈ ਕੇ ਹੀ ਕੰਪਲੀਟ ਹੋਣੀਆਂ ਨੇ। ਬਹੁਤ ਹੀ ਜ਼ਿਆਦਾ ਸੌਖਾ, ਬਹੁਤ ਹੀ ਜ਼ਿਆਦਾ ਈਜ਼ੀ ਡਿਜ਼ਾਈਨ ਆ। ਤੁਸੀਂ ਇਹਨੂੰ ਕਿਸੇ 'ਚ ਵੀ ਅਪਲਾਈ ਕਰ ਸਕਦੇ ਹੋ, ਸਵੈਟਰ 'ਚ, ਜੈਕਟ 'ਚ, ਕੋਟੀ 'ਚ ਜਾਂ ਮਫਰਲ 'ਚ, ਸੌਕਸ 'ਚ, ਸਭ ਕਾਸੇ 'ਚ ਇਹ ਡਿਜ਼ਾਈਨ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਬੱਚਿਆਂ ਦੇ ਬੇਬੀ ਸਵੈਟਰ 'ਚ ਵੀ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੌਖਾ ਤੇ ਈਜ਼ੀ ਡਿਜ਼ਾਈਨ ਆ। ਹੁਣ ਦੇਖੋ ਲਾਸਟ ਵਾਲਾ ਫੰਦਾ ਆਪਾਂ ਕਿਵੇਂ ਵਧਾਉਣਾ। ਪਹਿਲਾਂ ਆਪਾਂ ਵਧਾਇਆ ਸੀ ਇਸੇ ਤਰ੍ਹਾਂ ਸਿਲਾਈ ਪਾ ਕੇ, ਹੁਣ ਆਪਾਂ ਇਸੇ ਤਰ੍ਹਾਂ ਵੀ ਕਰ ਸਕਦੇ ਹਾਂ। ਜਿੱਦਾਂ ਇਸੇ ਤਰ੍ਹਾਂ ਕੱਢਿਆ, ਧਾਗਾ ਲਪੇਟਤਾ ਤੇ ਇਹਨੂੰ ਦੁਬਾਰੇ ਬੁਣ ਦਾਂਗੇ। ਇਸ ਤਰ੍ਹਾਂ ਵੀ ਤੁਸੀਂ ਫੰਦਾ ਵਧਾ ਸਕਦੇ ਹੋ। ਤੇ ਉਲਟੀ ਸਿਲਾਈ ਤੁਸੀਂ ਸਾਰੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਆ। ਬਹੁਤ ਹੀ ਜ਼ਿਆਦਾ ਈਜ਼ੀ ਡਿਜ਼ਾਈਨ ਆ। ਤੁਸੀਂ ਬਸ ਇੱਕ ਗੱਲ ਦੀ ਗੌਰ ਰੱਖਣੀ ਆ, ਇੱਥੋਂ ਤੁਸੀਂ ਪਹਿਲਾਂ ਚਾਰ ਸਲਾਈਆਂ ਪਾ ਲਿਆ ਕਰੋ, ਫੇਰ ਫੰਦੇ ਵਧਾਉਣੇ ਸ਼ੁਰੂ ਕਰਿਆ ਕਰੋ, ਫਿਰ ਸ਼ੇਪ ਆ ਜਿਹੜੀ ਉਹ ਬਹੁਤ ਸੋਹਣੀ ਤੇ ਪ੍ਰੋਪਰ ਬਣ ਕੇ ਆਉਂਦੀ ਆ। ਜਿੱਦਾਂ ਆਪਣੇ ਸੂਟ ਦੇ ਬਾਂਹ ਦੀ ਕਾਟ ਪਾਉਂਦੇ ਆਪਾਂ, ਉਸੇ ਤਰ੍ਹਾਂ ਕਾਟ ਬਣ ਕੇ ਜਾਂਦੀ ਆ। ਦੇਖ ਸਕਦੇ ਹੋ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਕਾਟ ਵੀ ਪ੍ਰੋਪਰ ਪੈਂਦੀ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਧੰਨਵਾਦ।